ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸ੍ਰੀ ਭੈਣੀ ਸਾਹਿਬ ਦੇ ਵਿੱਚ ਜੋ ਸ੍ਰੀ ਆਦਿ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਬੋਧ ਸਮਾਗਮ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਨਾਮਧਾਰੀ ਪੰਥ ਦੇ ਮਹਾਨ ਵਿਦਵਾਨ, ਵਿੱਦਿਆ ਗੁਰੂ, ਵਿੱਦਿਆ ਦਾਤਾ, ਵਿੱਦਿਆਧਰ, gurbani ਦੇ ਅਰਥ ਬੋਧ ਦੇ ਗਿਆਤਾ ਸ਼੍ਰੀਮਾਨ ਸੰਤ ਨਿਸ਼ਾਨ ਸਿੰਘ ਜੀ, ਉਹਨਾਂ ਦੀ ਅਗਵਾਈ ਹੇਠ, ਉਹਨਾਂ ਦੇ ਨੇਤਰਤਵ ਦੇ ਹੇਠ ਇਹ ਪਾਠ ਬੋਧ ਸਮਾਗਮ ਸ਼ੁਰੂ ਹੋਇਆ 2 ਜੂਨ 2025 ਨੂੰ। ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਬਖਸ਼ਿਸ਼ ਕੀਤੀ। ਇਹ ਪਾਠ ਬੋਧ ਸਮਾਗਮ ਬੱਚਿਆਂ ਨੂੰ ਅਤੇ ਹੋਰ ਸਾਧ ਸੰਗਤ ਦਾ ਪਾਠ ਸ਼ੁੱਧ ਕਰਵਾਉਣ ਵਾਸਤੇ ਸ੍ਰੀ ਸਤਿਗੁਰੂ ਜੀ ਨੇ ਇਹ ਪਾਠ ਬੋਧ ਸਮਾਗਮ ਕਰਵਾਇਆ। ਜੂਨ ਦੇ ਮਹੀਨੇ ਵਿੱਚ ਇਹ ਇਸ ਕਰਕੇ ਰੱਖਿਆ ਗਿਆ ਸੀ ਕਿਉਂਕਿ ਜੂਨ ਦੇ ਵਿੱਚ ਬੱਚਿਆਂ ਦੀਆਂ ਛੁੱਟੀਆਂ ਹੁੰਦੀਆਂ ਨੇ ਤੇ ਇਸ ਕਰਕੇ ਬੱਚੇ ਇਹਦਾ ਪੂਰਾ ਲਾਹਾ ਲੈ ਸਕਣ। ਸੋ ਇਸ ਕਰਕੇ ਇਸ ਪਾਠ ਬੋਧ ਸਮਾਗਮ ਨੂੰ ਜੂਨ ਦੇ ਮਹੀਨੇ ਦੇ ਵਿੱਚ ਰੱਖਿਆ ਗਿਆ ਸੀ। ਇਸ ਪਾਠ ਬੋਧ ਸਮਾਗਮ ਦੇ ਵਿੱਚ ਲੁਧਿਆਣੇ ਤੋਂ ਬੱਚਿਆਂ ਨੇ ਆ ਕੇ ਹਿੱਸਾ ਲਿਆ। ਲੁਧਿਆਣੇ ਵਾਲੇ ਬੱਚਿਆਂ ਵਾਸਤੇ ਬੱਸ ਦਾ ਪ੍ਰਬੰਧ ਕੀਤਾ ਗਿਆ ਸੀ। ਬੱਸ ਉਹਨਾਂ ਨੂੰ ਲੈ ਕੇ ਆਉਂਦੀ ਸੀ, ਫਿਰ ਛੱਡਣ ਵਾਸਤੇ ਜਾਂਦੀ ਸੀ। ਲੁਧਿਆਣੇ ਦੇ ਬੱਚੇ ਅਤੇ ਹੋਰ ਸਾਧ ਸੰਗਤ ਉਸ ਬੱਸ ਤੇ ਆਉਂਦੇ ਸਨ ਤੇ ਫਗਵਾੜੇ ਤੋਂ ਵੀ, ਮੁਠੱਡਿਆਂ ਤੋਂ ਸੂਬਾ ਹਰਜੀਤ ਸਿੰਘ ਜੀ ਉੱਥੋਂ ਦੇ ਬੱਚਿਆਂ ਨੂੰ ਲੈ ਕੇ ਡੇਲੀ ਆਉਂਦੇ ਸਨ। ਸੋ ਤਕਰੀਬਨ ਬੱਚੇ, ਲੜਕੇ, ਲੜਕੀਆਂ, ਮਾਈਆਂ, ਬੀਬੀਆਂ, ਭਾਈ, ਬਜ਼ੁਰਗ ਸਾਰੇ ਮਿਲਾ ਕੇ ਤਕਰੀਬਨ 100, 125 ਦੇ ਕਰੀਬ ਇਹ ਸਾਰੇ ਸਰੀਰ ਮਿਲ ਕੇ ਇਸ ਪਾਠ ਬੋਧ ਸਮਾਗਮ ਦਾ ਲਾਹਾ ਲੈਂਦੇ ਰਹੇ। ਸਤਿਗੁਰੂ ਸੱਚੇ ਪਾਤਸ਼ਾਹ ਵੀ ਕਿਰਪਾ ਕਰਦੇ ਰਹੇ। ਆਪਣੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਸਤਿਗੁਰੂ ਸੱਚੇ ਪਾਤਸ਼ਾਹ ਇਸ ਪਾਠ ਬੋਧ ਸਮਾਗਮ ਦੇ ਵਿੱਚ ਦਰਸ਼ਨ ਦਿੰਦੇ ਰਹੇ। ਸਾਰੀ ਸੰਗਤ ਨੂੰ, ਬੱਚਿਆਂ ਨੂੰ ਆਸੀਸ ਦਿੰਦੇ ਰਹੇ, ਆਸ਼ੀਰਵਾਦ ਬਖਸ਼ਦੇ ਰਹੇ, ਕਿਰਪਾ ਕਰਦੇ ਰਹੇ। ਜਿੱਥੇ ਸਤਿਗੁਰੂ ਜੀ ਨੇ ਆਪਣਾ ਦਰਸ਼ਨ ਦੇ ਕੇ ਕਿਰਤਾਰਥ ਕੀਤਾ, ਉੱਥੇ ਸਤਿਗੁਰੂ ਜੀ ਨੇ ਪਾਠ ਬੋਧ ਸਮਾਗਮ ਦੇ ਵਿੱਚ ਲੁਧਿਆਣਾ ਅਤੇ ਸ੍ਰੀ ਭੈਣੀ ਸਾਹਿਬ ਦੀ ਸੰਗਤ ਨੂੰ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣ ਦਾ ਹੁਕਮ ਵੀ ਕੀਤਾ, ਜੋ ਸੰਗਤ ਨੇ ਬੜੇ ਉਤਸ਼ਾਹ ਦੇ ਨਾਲ ਇਹਦੇ ਵਿੱਚ ਭਾਗ ਲਿਆ ਤੇ ਇਸ ਦਾ ਲਾਹਾ ਵੀ ਲਿਆ। ਇਹ ਪਾਠ ਬੋਧ ਸਮਾਗਮ ਇਸ ਦੀਆਂ ਦੋ ਕਲਾਸਾਂ ਰੋਜ਼ਾਨਾ ਲੱਗਦੀਆਂ ਸਨ। ਪਹਿਲੀ ਕਲਾਸ 9 ਤੋਂ 11। ਇਸ ਕਲਾਸ ਦੇ ਵਿੱਚ ਛੋਟੇ ਬੱਚੇ ਜਿਹੜੇ ਸਨ ਉਹ ਪਾਠ ਕਰਦੇ ਸਨ ਤੇ ਰਾਗੀ ਸ਼ਾਮ ਸਿੰਘ ਜੀ, ਕਵੀਸ਼ਰ ਗੁਰਸੇਵਕ ਸਿੰਘ ਜੀ, ਸੰਤ ਗੁਰਨਾਮ ਸਿੰਘ ਜੀ ਉਹਨਾਂ ਬੱਚਿਆਂ ਦਾ ਪਾਠ ਸੁਣ ਕੇ ਤੇ ਉਹਨਾਂ ਬੱਚਿਆਂ ਦੀਆਂ ਗਲਤੀਆਂ, ਲਗਾ ਮਾਤਰਾਵਾਂ, ਵਿਸਰਾਮ ਆਦਿਕ ਜੋ ਗਲਤੀਆਂ ਸਨ ਉਹਨਾਂ ਨੂੰ ਦੱਸਦੇ ਸਨ ਕਿ ਇਸ ਤਰ੍ਹਾਂ ਪਾਠ ਕਰਨਾ ਹੈ। ਇਹ ਪਾਠ ਬੋਧ ਸਮਾਗਮ ਦੇ ਵਿੱਚ ਜ਼ੂਮ ਐਪ ਰਾਹੀਂ ਵੀ ਦੂਰੋਂ ਨੇੜਿਓਂ ਸਾਧ ਸੰਗਤ ਜੁੜਦੀ ਰਹੀ, ਲਾਹਾ ਲੈਂਦੀ ਰਹੀ। ਪਹਿਲੀ ਕਲਾਸ ਦੇ ਵਿੱਚ ਜ਼ੂਮ ਐਪ ਰਾਹੀਂ ਆਨਲਾਈਨ ਜਿਹੜੇ ਸਿੱਖਿਆਰਥੀ ਸਨ, ਜਿਹੜੇ ਪਾਠ ਸਿੱਖਣ ਵਾਲੇ ਸਨ, ਉਹਨਾਂ ਤੋਂ ਵੀ ਪਾਠ ਸੁਣਿਆ ਜਾਂਦਾ ਸੀ। ਪਹਿਲੀ ਕਲਾਸ ਤੋਂ ਬਾਅਦ ਵਿੱਚ 1 ਘੰਟੇ ਦਾ ਅੰਤਰਾਲ ਰੱਖਿਆ ਜਾਂਦਾ ਸੀ, ਜਿਸ ਨੇ ਭਾਈ ਪ੍ਰਸ਼ਾਦਾ ਛਕਣ ਵਾਸਤੇ ਜਾਣਾ ਹੈ ਉਹ ਪ੍ਰਸ਼ਾਦਾ ਛਕ ਆਵੇ। ਪਹਿਲੀ ਕਲਾਸ ਤੋਂ ਬਾਅਦ ਪ੍ਰਸ਼ਾਦ ਵਰਤਾਇਆ ਜਾਂਦਾ ਸੀ। ਡੇਲੀ ਲੱਡੂ, ਬਰਫੀ ਆਦਿਕ ਜੋ ਪ੍ਰਸ਼ਾਦ ਸਤਿਗੁਰੂ ਜੀ ਵੱਲੋਂ ਭੇਜਿਆ ਜਾਂਦਾ ਸੀ ਉਹ ਬੱਚਿਆਂ ਨੂੰ, ਸਾਧ ਸੰਗਤ ਨੂੰ ਵਰਤਾਇਆ ਜਾਂਦਾ ਸੀ। ਦੂਸਰੀ ਕਲਾਸ ਜੋ ਹੈ ਉਹ 11:45 ਵਜੇ ਤੋਂ ਲੈ ਕੇ 1:45 ਵਜੇ ਤੱਕ ਹੋਇਆ ਕਰਦੀ ਸੀ। ਇਸ ਕਲਾਸ ਦੇ ਵਿੱਚ ਵਾਰੀ-ਵਾਰੀ ਕਦੇ ਰਾਗੀ ਸ਼ਾਮ ਸਿੰਘ ਜੀ, ਕਵੀਸ਼ਰ ਗੁਰਸੇਵਕ ਸਿੰਘ ਜੀ, ਸੰਤ ਗੁਰਨਾਮ ਸਿੰਘ ਜੀ, ਕਦੇ ਮੈਂ, ਵਾਰੀ-ਵਾਰੀ ਅਸੀਂ ਪਾਠ ਕਰਿਆ ਕਰਦੇ ਸਾਂ ਤੇ ਸਾਡੇ ਉਸਤਾਦ ਵਿੱਦਿਆ ਗੁਰੂ ਸ਼੍ਰੀਮਾਨ ਸੰਤ ਨਿਸ਼ਾਨ ਸਿੰਘ ਜੀ ਉਹ ਉਸ ਪਾਠ ਨੂੰ ਸੁਣ ਕੇ ਉਸ ਪਾਠ ਦੀਆਂ ਜੋ ਗਲਤੀਆਂ ਹੁੰਦੀਆਂ ਸਨ ਸਾਡੇ ਕੋਲੋਂ ਤੇ ਸਾਧ ਸੰਗਤ ਨੂੰ ਦੱਸਿਆ ਕਰਦੇ ਸਨ ਕਿੱਥੇ ਵਿਸਰਾਮ ਲੱਗਣਾ ਹੈ, ਕਿਸ ਲਗ ਮਾਤਰ ਦਾ ਕਿਸ ਤਰ੍ਹਾਂ ਉਚਾਰਨ ਕਰਨਾ ਹੈ, ਕਿੱਥੇ ਕਿਸ ਸ਼ਬਦ ਨੂੰ ਦੱਬ ਦੇ ਕੇ ਅੱਧਕ ਲਾ ਕੇ ਪੜ੍ਹਨਾ ਹੈ, ਕਿਸ ਨੂੰ ਪੋਲਾ ਪੜ੍ਹਨਾ ਹੈ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਬਰੀਕੀਆਂ ਜਿਹੜੀਆਂ ਨੇ ਉਹ ਸ਼੍ਰੀਮਾਨ ਸੰਤ ਨਿਸ਼ਾਨ ਸਿੰਘ ਜੀ ਨੇ ਸਾਨੂੰ ਦੱਸੀਆਂ, ਸਾਡੇ ਤੇ ਕਿਰਪਾ ਕੀਤੀ, ਜੋ ਕਿ ਜਿਨ੍ਹਾਂ ਦੀ ਬੁੱਧੀ ਬਹੁਤ ਜ਼ਿਆਦਾ ਬਰੀਕ ਹੈ, ਜਿਨ੍ਹਾਂ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਹੁਤ ਬਖਸ਼ਿਸ਼ ਹੈ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਆਪਣੇ ਵਿੱਦਿਆ ਗੁਰੂ ਪੰਡਤ ਗੁਰਚਰਨ ਸਿੰਘ ਜੀ ਉਹਨਾਂ ਦੇ ਕੋਲ ਰਹਿ ਕੇ ਵਿੱਦਿਆ ਪ੍ਰਾਪਤ ਕੀਤੀ, ਉਹ ਖਜ਼ਾਨਾ ਸੰਤ ਜੀ ਨੇ ਸਾਨੂੰ ਬਖਸ਼ਿਆ। ਸੰਤ ਜੀ ਦੇ ਸਮਝਾਉਣ ਦਾ ਤਰੀਕਾ ਬਹੁਤ ਹੀ ਵਧੀਆ ਸੀ। ਐਸਾ ਵਧੀਆ ਤਰੀਕਾ ਸੀ, ਇੰਨਾ ਵਧੀਆ ਤਰੀਕਾ ਸੀ ਕਿ ਛੋਟੇ ਬੱਚਿਆਂ ਨੂੰ ਵੀ ਉਹ ਸਮਝ ਆ ਜਾਂਦਾ ਸੀ। ਸੰਤ ਜੀ ਬਹੁਤ ਵਾਰ ਜਿੱਥੇ ਅਸੀਂ ਵਿਸਰਾਮ ਗਲਤ ਲਾ ਦਿੰਦੇ ਸਾਂ, ਬਹੁਤ ਸਾਰੀਆਂ ਪੰਕਤੀਆਂ ਇਸ ਤਰ੍ਹਾਂ ਦੀਆਂ ਆਈਆਂ ਜਿੱਥੇ ਵਿਸਰਾਮ ਗਲਤ ਲਾਉਣ ਦੇ ਨਾਲ ਅਰਥ ਦਾ ਅਨਰਥ ਬਣ ਜਾਂਦਾ ਸੀ। ਜਿਸ ਤਰ੍ਹਾਂ ਇੱਕ ਪੰਕਤੀ ਆਉਂਦੀ ਹੈ, ਗੁਰਦੇਵ ਪਤਿਤ ਪਵਿੱਤ ਕਰਾ, ਗੁਰਦੇਵ ਪਤਿਤ ਪਵਿੱਤ ਕਰਾ। ਹੁਣ ਜੇ ਇੱਥੇ ਗੁਰਦੇਵ ਤੇ ਵਿਸਰਾਮ ਨਾ ਲਾਇਆ ਜਾਵੇ, ਗੁਰਦੇਵ ਪਤਿਤ ਪੜ੍ਹ ਦਿੱਤਾ ਜਾਵੇ, ਫਿਰ ਗੁਰਦੇਵ ਪਤਿਤ ਬਣ ਜਾਵੇਗਾ। ਇਹ ਸੰਤ ਜੀ ਨੇ ਬਖਸ਼ਿਸ਼ ਕਰਕੇ ਮੈਂ ਇਹ ਜਿਹੜਾ ਪਾਠ ਕੀਤਾ ਸੀ ਗੁਰਦੇਵ ਪਤਿਤ ਕਰ ਦਿੱਤਾ ਸੀ। ਆਮ ਕਰਕੇ ਅਸੀਂ ਇਸ ਤਰ੍ਹਾਂ ਹੀ ਪੜ੍ਹਦੇ ਹਾਂ, ਪਰ ਸੰਤ ਜੀ ਨੇ ਕਿਰਪਾ ਕਰਕੇ ਦੱਸਿਆ ਕਿ ਗੁਰਦੇਵ ਤੇ ਜਿਹੜਾ ਹੈ ਵਿਸਰਾਮ ਆਵੇਗਾ। ਗੁਰਦੇਵ ਪਤਿਤ ਪਵਿੱਤ ਕਰਾ, ਉਹ ਪਤਿਤਾਂ ਨੂੰ ਪਵਿੱਤਰ ਕਰ ਦੇਣ ਵਾਲਾ ਹੈ। ਇਸੇ ਤਰ੍ਹਾਂ ਹੋਰ ਬਹੁਤ ਸਾਰੇ ਪਾਠ ਨੇ, ਬਿਨਾਂ ਸੰਥਿਆ ਲਿਆ ਬਗੈਰ ਕਦੇ ਵੀ ਪਾਠ ਜਿਹੜਾ ਉਹ ਸ਼ੁੱਧ ਨਹੀਂ ਹੁੰਦਾ ਹੈ। ਸੰਥਿਆ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸੰਥਿਆ ਦੇ ਨਾਲ ਸਾਨੂੰ ਪਤਾ ਲੱਗਦਾ ਹੈ ਕਿ ਜੇ ਸਾਈ ਲਿਖਿਆ ਹੈ, ਉਹਦੇ ਉੱਪਰ ਇੱਕ ਬਿੰਦੀ ਲੱਗਣ ਦੇ ਨਾਲ ਉਹ ਸਾਈਂ ਬਣ ਜਾਂਦਾ ਹੈ। ਇਸ ਤਰ੍ਹਾਂ ਹੋਰ ਬਹੁਤ ਸਾਰੇ ਪਾਠ ਹਨ। ਇੱਕ ਥਾਂ ਹੋਰ ਪਾਠ ਆਇਆ ਸੀ, ਵਿਸਰਾਮ ਦੇ ਕਾਰਨ ਉਸ ਪਾਠ ਦਾ ਅਰਥ ਦਾ ਅਨਰਥ ਬਣ ਜਾਂਦਾ ਹੈ। ਨਾਨਕ ਮਨਮੁਖ ਥਾਉ ਨਾ ਪਾਏ। ਹੁਣ ਜੇ ਇੱਥੇ ਨਾਨਕ ਤੇ ਵਿਸਰਾਮ ਨਾ ਦਿੱਤਾ ਜਾਵੇ, ਨਾਨਕ ਮਨਮੁਖ ਥਾਉ ਨਾ ਪਾਏ, ਮਨਮੁਖਾਂ ਨੂੰ ਥਾਉ ਨਹੀਂ ਮਿਲਦਾ, ਥਾਂ ਨਹੀਂ ਮਿਲਦਾ। ਹੁਣ ਜੇ ਵਿਸਰਾਮ ਨਾ ਲਾਇਆ ਜਾਵੇ ਤੇ ਅਰਥ ਦਾ ਅਨਰਥ ਬਣ ਜਾਂਦਾ ਹੈ, ਗਲਤ ਪਾਠ ਕਰਨ ਦਾ ਦੋਸ਼ ਲੱਗਦਾ ਹੈ। ਅਸੀਂ ਇਤਿਹਾਸ ਵਿੱਚ ਪੜ੍ਹਦੇ ਹਾਂ, 100 ਸਾਖੀ ਦੇ ਵਿੱਚ ਮੈਂ ਉਹ ਪਾਇਆ ਸੀ ਇੱਕ ਦਿਨ, ਉਹ ਵੀਡੀਓ ਮੈਂ ਪਾਈ ਸੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਇੱਕ ਸਿੱਖ ਪਾਠ ਕਰਨ ਡਿਆ ਸੀ। ਜਦੋਂ ਉਹਨੇ ਓੰਕਾਰ ਦਾ ਪਾਠ ਸ਼ੁਰੂ ਕੀਤਾ ਤੇ ਉਹਦੇ ਵਿੱਚ ਪਾਠ ਹੁੰਦਾ ਹੈ, ਕਰਤੇ ਕੀ ਮਿੱਤ ਕਰਤਾ ਜਾਣੈ, ਕੈ ਜਾਣੈ ਗੁਰ ਸੂਰਾ। ਕਿ ਉਸ ਕਰਤੇ ਦੀ ਮਿੱਤ ਨੂੰ ਕਰਤਾ ਹੀ ਜਾਣਦਾ ਹੈ ਜਾਂ ਗੁਰੂ ਸੂਰਮਾ ਜਾਣਦਾ ਹੈ। ਪਰ ਉਸ ਪਾਠੀ ਸਿੰਘ ਨੇ ਕੈ ਦੀ ਥਾਂ ਤੇ ਕੇ ਪੜ੍ਹ ਦਿੱਤਾ। ਇੱਕ ਦੁਲਾਵਾਂ ਨੂੰ ਉਸਨੇ ਲਾਂ ਪੜ੍ਹਨ ਦੇ ਨਾਲ ਹੀ ਉਹ ਸਾਰੀ ਪੰਕਤੀ ਦਾ ਅਰਥ ਬਦਲ ਗਿਆ। ਭਾਵ ਕਿ ਕਰਤੇ ਦੀ ਮਿੱਤ ਕਰਤਾ ਹੀ ਜਾਣਦਾ ਹੈ, ਗੁਰੂ ਸੂਰਮਾ ਕੀ ਜਾਣਦਾ ਹੈ? ਫਿਰ ਗੁਰੂ ਦੀ ਸ਼ਰਨ ਦੇ ਵਿੱਚ ਜਾਣ ਦੀ ਕੀ ਲੋੜ ਹੈ ਜੇ ਗੁਰੂ ਸੂਰਮਾ ਜਾਣਦਾ ਹੀ ਨਹੀਂ ਹੈ? ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਸ ਸਿੱਖ ਨੂੰ ਲਾਠੀਆਂ ਦੇ ਨਾਲ ਕੁਟਵਾਇਆ, ਉਸ ਸਿੱਖ ਨੂੰ ਡੰਡੇ ਮਰਵਾਏ। ਸਿੱਖਾਂ ਨੂੰ ਹੁਕਮ ਕੀਤਾ, ਭਾਈ ਇਹਨੂੰ ਲਾਠੀਆਂ ਦੇ ਨਾਲ, ਡੰਡਿਆਂ ਦੇ ਨਾਲ, ਸੋਟਿਆਂ ਦੇ ਨਾਲ ਇਹਨੂੰ ਮਾਰੋ, ਇਹਨੇ ਅਰਥ ਦਾ ਅਨਰਥ ਕਰ ਦਿੱਤਾ ਹੈ। ਸੋ ਇੰਨਾ ਵੱਡਾ ਪਾਪ ਲੱਗਦਾ ਹੈ ਇੱਕ ਲਗ ਮਾਤਰ ਦਾ ਗਲਤ ਉਚਾਰਨ ਕਰਨ ਦੇ ਨਾਲ। ਸੋ ਇਹ ਮਹੀਨਾ ਭਰ ਇਹ ਕਲਾਸਾਂ ਇੱਥੇ ਚੱਲਦੀਆਂ ਰਹੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਬਖਸ਼ਿਸ਼ ਕੀਤੀ। ਅੱਜ ਪਾਠ ਬੋਧ ਸਮਾਗਮ ਦਾ ਸਮਾਪਨ ਹੋਇਆ। ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਬਚਨ ਕਰਕੇ, ਦਰਸ਼ਨ ਦੇ ਕੇ ਸਾਰੇ ਬੱਚਿਆਂ ਨੂੰ, ਸਾਰੀ ਸੰਗਤ ਨੂੰ ਆਸੀਸ ਬਖਸ਼ੀ, ਖੁਸ਼ੀਆਂ ਬਖਸ਼ੀਆਂ, ਸ਼ਾਬਾਸ਼ ਦਿੱਤੀ ਤੇ ਬੱਚਿਆਂ ਨੂੰ ਇਹ ਵੀ ਹੁਕਮ ਕੀਤਾ ਕਿ ਆਪਾਂ ਨਿਯਮ ਬਣਾਈਏ, ਰੋਜ਼ਾਨਾ ਪੰਜ ਪੱਤਰੇ gurbani ਦੇ ਪੜ੍ਹ ਲਿਆ ਕਰੀਏ। ਆਪਾਂ ਇਸ ਤਰ੍ਹਾਂ ਜਦੋਂ ਅਭਿਆਸ ਕਰਾਂਗੇ ਤੇ ਸਾਡੀ gurbani ਜੋ ਅਸੀਂ ਇਹ ਮਹੀਨਾ ਭਰ ਕਲਾਸਾਂ ਲਾ ਕੇ ਜੋ ਆਪਾਂ ਸਿੱਖਿਆ ਹੈ, ਉਹਦਾ ਲਾਭ ਤਾਂ ਹੀ ਹੋਵੇਗਾ ਜੇ ਆਪਾਂ ਹੁਣ ਅਭਿਆਸ ਕਰਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਹੁਕਮ ਕੀਤਾ ਕਿ ਪੰਜ ਪੱਤਰੇ ਰੋਜ਼ ਜਿਹੜੇ ਨੇ ਉਹ gurbani ਦੇ, ਉਹ ਗੁਰੂ ਗ੍ਰੰਥ ਸਾਹਿਬ ਦੇ ਪੜ੍ਹੇ ਜਾਣ ਤੇ ਕਿਸੇ ਇੱਕ ਪੰਕਤੀ ਦੇ ਵਿਚਾਰ ਕਰਕੇ ਉਸ ਪੰਕਤੀ ਨੂੰ ਆਪਣੇ ਜੀਵਨ ਦੇ ਵਿੱਚ ਢਾਲਣ ਦਾ ਯਤਨ ਕੀਤਾ ਜਾਵੇ, gurbani ਅਨੁਸਾਰ ਆਪਣਾ ਜੀਵਨ ਬਣਾਉਣ ਦਾ ਯਤਨ ਕੀਤਾ ਜਾਵੇ। ਸੋ ਸਤਿਗੁਰੂ ਸੱਚੇ ਪਾਤਸ਼ਾਹ ਦੀ ਬੇਅੰਤ ਬਖਸ਼ਿਸ਼ ਹੋਈ ਹੈ। ਅੱਜ ਦੀ ਪਾਠ ਦੀ ਕਲਾਸ ਤੋਂ ਬਾਅਦ ਜਿਹੜੀ ਪਹਿਲੀ ਕਲਾਸ ਸਵੇਰ ਦੀ ਕਲਾਸ ਹੋਈ ਸੀ, ਉਸ ਕਲਾਸ ਤੋਂ ਬਾਅਦ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੋਠੀ ਵਾਲੇ ਪਾਸੇ ਜੋ ਲੰਗਰ ਹੈ, ਉੱਥੇ ਸਾਰੇ ਬੱਚਿਆਂ ਨੂੰ ਪੀਜ਼ਿਆਂ ਦਾ ਲੰਗਰ ਵੀ ਛਕਾਇਆ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਚਾਹੁੰਦੇ ਹਨ ਕਿ ਸਾਡੇ ਬੱਚੇ ਸ਼ੁੱਧ ਪਾਠ ਕਰਨ, ਚੰਗੇ ਪਾਠੀ ਬਣਨ। ਜਿਹੜਾ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਹੁਕਮ ਕੀਤਾ ਹੈ ਕਿ ਸਾਡੇ ਬੱਚੇ ਇੰਜੀਨੀਅਰ ਬਣਨ, ਵਕੀਲ ਬਣਨ, ਉਹ ਜੱਜ ਬਣਨ, ਪਰ ਉਹ ਪਾਠੀ ਜ਼ਰੂਰ ਬਣਨ, ਉਹਨਾਂ ਨੂੰ ਪਾਠ ਕਰਨਾ ਆਉਂਦਾ ਹੋਵੇ। ਸੋ ਇਸ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਇਹ ਪਾਠ ਬੋਧ ਸਮਾਗਮ ਕਰਵਾਇਆ। ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਦੇ ਇਹ ਪਾਠ ਬੋਧ ਸਮਾਗਮ ਜੋ ਹਨ ਉਹ ਚੱਲਦੇ ਰਹਿਣ, ਹੁੰਦੇ ਰਹਿਣ, ਤਾਂ ਕਿ ਸਾਡੀ ਜੋ gurbani ਹੈ, ਸਾਡਾ ਪਾਠ ਜੋ ਹੈ ਉਹ ਸ਼ੁੱਧ ਹੁੰਦਾ ਰਹੇ, ਅਸੀਂ ਸ਼ੁੱਧ ਪਾਠੀ, ਸ਼ੁੱਧ ਪਾਠ ਕਰਨ ਵਾਲੇ ਪਾਠੀ ਬਣ ਸਕੀਏ। ਸੰਤ ਨਿਸ਼ਾਨ ਸਿੰਘ ਜੀ ਦਾ ਕੋਟਾਨ ਕੋਟ ਧੰਨਵਾਦ, ਉਹਨਾਂ ਦਾ ਜਿੰਨਾ ਧੰਨਵਾਦ ਕੀਤਾ ਜਾਏ ਉਹ ਥੋੜਾ ਹੈ। ਧੰਨਵਾਦ, ਸਤਿ ਸ੍ਰੀ ਅਕਾਲ।